ਪਠਾਨਕੋਟ ਦੇ ਸਰਨਾ ਕਸਬੇ ਦੇ ਰਹਿਣ ਵਾਲੇ ਇੱਕ ਪਰਿਵਾਰ ਦੀ ਬੇਟੀ ਨੇ ਏਅਰ ਫੋਰਸ ਅਕੈਡਮੀ ਵਿੱਚ ਜਗ੍ਹਾ ਪਾਉਣ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਅਨੁਸਾਰ ਹਰਨੂਰ ਨਾਮਕ ਲੜਕੀ ਕਾਫੀ ਸਮੇਂ ਤੋਂ ਇਸ ਉਪਲਬਧੀ ਲਈ ਕੋਸ਼ਿਸ਼ ਕਰ ਰਹੀ ਸੀ ਅਤੇ ਅੱਜ ਉਸ ਦਾ ਸੁਪਨਾ ਪੂਰਾ ਹੋਇਆ ਹੈ। ਉਧਰ ਬੱਚੀ ਦੀ ਇਸ ਉਪਲਬਧੀ ਤੇ ਪੂਰੇ ਪਰਿਵਾਰ ਤੇ ਰਿਸ਼ਤੇਦਾਰਾਂ ਵਿੱਚ ਖੁਸ਼ੀ ਦੀ ਲਹਿਰ ਹੈ।
ਏਅਰ ਫੋਰਸ ਦੀ ਮੈਰਿਟ ਲਿਸਟ ਜੋ ਹੁੰਦੀ ਹੈ, ਉਹਦੇ ਵਿੱਚ ਸ਼ਾਰਟ ਲਿਸਟ ਹੋਈ ਹੈ ਐਜੂਕੇਸ਼ਨ ਬ੍ਰਾਂਚ ਦੇ ਵਿੱਚ। ਮੇਰੀ ਹੁਣ ਇੱਕ ਸਾਲ ਲਈ ਇੰਡੀਅਨ ਏਅਰ ਫੋਰਸ, ਜਿਹੜੀ ਏਅਰ ਫੋਰਸ ਅਕੈਡਮੀ ਦੁੰਦੀਗਲ ਤੇਲੰਗਾਨਾ ਦੇ ਵਿੱਚ ਹੈਗੀ ਹੈ, ਉੱਥੇ ਮੇਰੇ ਸਾਲ ਦੀ ਟ੍ਰੇਨਿੰਗ ਹੋਏਗੀ ਔਰ ਸਾਲ ਬਾਅਦ ਮੇਰੇ ਕੰਧਿਆਂ ਤੇ ਫਲਾਈਂਗ ਆਫੀਸਰ ਦੀ ਸਟ੍ਰਿਪਸ ਲੱਗਣਗੀਆਂ। ਮੇਰਾ ਸਫ਼ਰ ਕਹਿ ਹੀ ਸਕਦੇ ਹਾਂ ਕਿ ਕਾਫੀ ਸਮਾਂ ਲੱਗ ਗਿਆ ਇਸ ਡ੍ਰੀਮ ਨੂੰ ਪਾਉਣ ਲਈ, ਕਿਉਂਕਿ ਮੈਂ ਨਾਈਨਟੀਨ ਇਅਰਸ ਦੀ ਸੀਗੀ ਜਦੋਂ ਮੈਂ ਫਰਸਟ ਟਾਈਮ ਰਿਕਮੈਂਡ ਹੋਈ ਸੀਗੀ ਔਰ ਮੈਂ ਫਰਸਟ ਟਾਈਮ ਮੈਰਿਟ ਆਊਟ ਹੋ ਗਈ ਸੀਗੀ। ਸੋ ਇਹ ਪੰਜ ਸਾਲਾਂ ਦਾ ਸਫ਼ਰ, ਇਹ ਮੈਂ ਇਹਦੇ ਵਿੱਚ ਆਪਣੀ ਅੰਡਰ ਗ੍ਰੈਜੂਏਸ਼ਨ, ਮਾਸਟਰਸ ਕੰਪਲੀਟ ਕੀਤੀ ਹੈ। ਫਿਲਹਾਲ ਮੈਂ ਜੌਬ ਕਰ ਰਹੀ ਹਾਂ ਬਿਗ ਫੋਰ ਦੇ ਵਿੱਚ। ਸੋ ਜੌਬ ਦੇ ਨਾਲ ਨਾਲ ਪੜ੍ਹਾਈ, ਪੜ੍ਹਾਈ ਦੇ ਨਾਲ ਨਾਲ ਆਪਣੇ ਸੁਪਨੇ ਨੂੰ ਫੋਲੋ ਕਰਨ ਦਾ ਸਟਰਗਲ, ਇਹ ਮੇਰਾ ਲਾਈਫ ਰਹੀ ਹੈ ਆਲ ਟੂਗੇਦਰ, ਇਹਦੇ ਵਿੱਚ ਸਮ ਅਪ ਕਰੂੰਗੀ।
ਵੇਲੇ ਮੇਰੇ ਲਈ ਬੜੀ ਖੁਸ਼ੀ ਹੋਈ ਜਦੋਂ ਕਿ ਮੇਰੇ ਇਲਾਕੇ ਦੇ ਕੈਬਨਿਟ ਮਿਨਿਸਟਰ ਅ, ਕਟਾਰੂਚੱਕ ਜੀ ਨੇ ਮੈਨੂੰ ਫੋਨ ਕੀਤਾ, ਮੇਰੀ ਬੇਟੀ ਨੂੰ ਫੋਨ ਕੀਤਾ। ਸਰਦਾਰ ਭਗਵੰਤ ਮਾਨ ਜੀ ਨੇ, ਅ, ਅਰੋੜਾ ਜੀ ਨੇ ਜਿਹੜਾ ਹੈ ਉਹ ਸਾਰਾ ਗਵਰਨਮੈਂਟ ਦੀ ਵੈਬਸਾਈਟ ਦੇ ਉੱਤੇ ਜਿਹੜਾ ਮੇਰੀ ਬੇਟੀ ਤੇ ਜਿਹੜੀਆਂ ਨਾਲ ਦੋ ਬੇਟੀਆਂ ਹੋਰ ਸਿਲੈਕਟ ਹੋਈਆਂ ਨੇ, ਉਹਨਾਂ ਦਾ ਸਭ ਕੁਝ ਸ਼ੇਅਰ ਕੀਤਾ। ਇਸ ਤੋਂ ਵੱਧ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਜੀ? ਮੈਂ ਚਾਹੁੰਦਾ ਕਿ ਹਰ ਕੋਈ, ਪਰਮਾਤਮਾ ਹਰ ਜੀਆਂ ਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਜਿਹੜੀ ਹੈ ਉਹ ਦਵੇ ਜੀ। ਧੰਨਵਾਦ ਜੀ।
ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਬੇਟੀ ਨੇ ਮਤਲਬ ਇੰਡੀਅਨ ਏਅਰ ਫੋਰਸ ਦੇ ਵਿੱਚ ਜਿਹੜੀ ਸਿਲੈਕਟ ਹੋਈ ਆ। ਸ਼ੁਰੂ ਤੋਂ ਹੀ ਮੇਰੀ ਬੇਟੀ ਦਾ ਔਰ ਮੇਰੇ ਹਸਬੈਂਡ ਔਰ ਦਾ ਇਸਕੀ ਦਾਦੀ ਦਾ ਜਿਹੜਾ ਸੁਪਨਾ ਸੀਗਾ ਕਿ ਬੱਚੇ ਜਿਹੜੇ ਆ ਉਹ ਡਿਫੈਂਸ ਜਾਣ, ਕਿਉਂਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਆਰਮੀ ਏਅਰ ਫੋਰਸ ਸਕੂਲ ਦੀ ਸਟਾ ਸ਼ੁਰੂ ਤੋਂ ਹੀ ਜਿਹੜੀ ਹੈ ਰਹੀ ਹੈ। ਔਰ ਹਰਨੂਰ ਦਾ ਜਿਹੜਾ ਵੱਡਾ ਬ੍ਰਦਰ ਹੈ, ਉਹ ਆਲਰੇਡੀ ਜਿਹੜਾ ਇਹ ਇੰਡੀਅਨ ਏਅਰ ਫੋਰਸ ਵਿੱਚ ਐਜ਼ ਏ ਪਾਇਲਟ ਜਿਹੜਾ ਉਹ ਵਰਕ ਕਰ ਰਿਹਾ, ਜੌਬ ਕਰ ਰਿਹਾ ਹੈ। ਔਰ ਅ, ਇਹ ਹੈ ਕਿ ਨੂਰ ਦਾ ਜਿਹੜਾ ਸੀਗਾ, ਕਿਉਂਕਿ ਮੈਂ ਨੂਰ ਦੇ ਨਾਲ ਇੰਨਾ ਨਹੀਂ ਰਹੀ ਛੋਟੇ ਹੁੰਦੇ ਤੋਂ, ਪਰ ਉਹਦੇ ਦਾਦੀ ਔਰ ਉਹਦੇ ਪਾਪਾ ਜਿਹੜੇ ਆ ਸ਼ੁਰੂ ਤੋਂ ਹੀ ਰਹੇ ਆ। ਔਰ ਨੂਰ ਹਮੇਸ਼ਾ, ਨੂਰ ਨੂੰ ਮੈਂ ਅ, ਨੂਰ ਨੇ ਬੜਾ ਬੜਾ ਸਟਰਗਲ ਹੈ ਜਦੋਂ ਦੇਖਣਾ, ਉਹ ਮਤਲਬ ਕਦੀ ਵੀ ਇਹ ਨਹੀਂ ਉਹਨੇ ਸੋਚਿਆ ਕਿ ਮੈਂ ਮਤਲਬ ਅ, ਮਤਲਬ ਕਿਸੇ ਵੀ ਕੌਨ- ਨਹੀਂ ਜਾਣਾ, ਮਤਲਬ ਸਟੱਡੀ ਲਈ ਨਹੀਂ। ਹਮੇਸ਼ਾ ਨੇ ਕਹਿਣਾ, "ਮੰਮਾ, ਮੈਂ ਪਾਸ ਹੋਊਂਗੀ, ਮੰਮਾ, ਮੈਂ ਜਾਣਾ ਆ।" ਤਿੰਨ ਵਜੇ ਤੇ ਪਾਪਾ ਨੇ ਬੱਸ ਸਟੈਂਡ ਤੇ ਛੱਡ ਕੇ ਆਉਣਾ, ਕਦੀ ਇਹਨੇ ਹੈਜ਼ੀਟੇਟ ਨਹੀਂ ਕਰਨਾ। ਜਿਸ ਤਰ੍ਹਾਂ ਵੀ ਇਹਨੇ ਟੀ-ਸ਼ਰਟ ਡਾਲੀ ਆ, ਬਸ ਉਸੇ ਤਰ੍ਹਾਂ ਹੀ ਜਾਣਾ। ਪਰ ਮੈਂ ਇਹ ਅੱਜ ਇਹੀ ਸਾਰੇ ਪੇਰੈਂਟਸ ਨੂੰ ਔਰ ਮਦਰਸ ਨੂੰ ਵੀ ਕਹੂੰਗੀ ਕਿ ਬੇਟੀਆਂ ਨੂੰ ਟਰਸਟ ਰੱਖੋ, ਮਦਰ ਦੇ ਨਾਲ ਨਾਲ ਫਰੈਂਡ ਬਣੋ ਔਰ ਹਮੇਸ਼ਾ ਜਿਹੜੀਆਂ ਵਾ ਬੇਟੀਆਂ ਤੁਹਾਡਾ ਸਾਥ ਦੇਣਗੀਆਂ ਔਰ ਕਦੇ ਵੀ ਉਹ ਮਤਲਬ ਗੁੰਮਰਾਹ ਨਹੀਂ ਹੋਣਗੀਆਂ। ਔਰ ਅੱਛਾ ਜਿਹੜਾ ਉਹ ਮਾਲਕ ਦੇ ਨਾਲ ਵੀ ਥੋੜ੍ਹਾ ਜੁੜੋ। ਦੇਖੋ, ਜੀਵਨ ਜਿਹੜਾ ਜੀਵਨ ਜੀਣ ਆਏ ਆ ਆਪਾਂ, ਬਸ।